ਸਰ ਕੀ ਆਪਣਾ ਨਾਮ ਆ ਬਾਬਾ ਲਖਵੀਰ ਸਿੰਘ ਮੁਖੀ ਮਿਸਲ ਛਿੱਦਾਂ ਤਰਨਤਲ ਤੁਸੀਂ ਇੱਥੇ ਮਾਡਲ ਟਾਉਨ ਥਾਣੇ ਆਏ ਹੋ ਕਿਸ ਸਬੰਧ ਵਿੱਚ ਇਕੱਠੇ ਹੋਏ ਹੋ ਇਸ ਸਬੰਧ ਵਿੱਚ ਜਿਸ ਤਰ੍ਹਾਂ ਕੱਲ ਦੀ ਰਾਤ ਦੀ ਗੱਲ ਆ ਪਸੁੰਦਰ ਨਗਰ ਦੇ ਵਿੱਚ ਜਿਸ ਤਰ੍ਹਾਂ ਕਿਸੇ ਨੇ ਨਾ ਉੱਥੋਂ ਦੋਨੇ ਪਾਸੇ ਪ੍ਰਵਾਸੀ ਆ ਭਈਏ ਜਿਹਨੇ ਇੱਕ ਪਾਰਟੀ ਨੇ ਫੋਨ ਕੀਤਾ 112 ਤੇ ਪੇ ਜਦਾਂ ਕਰ ਸਾਡੇ ਸੇ ਨਸ਼ਾ ਵਿਕਰਿਆ ਆ ਇਥੋਂ ਪੁਲਿਸ ਪਾਰਟੀ ਦੀ ਟੀਮ ਗਈ ਆ ਤਿੰਨ ਮੁਲਾਜ਼ਮ ਉਹਨਾਂ ਨੇ ਉੱਥੋਂ ਜਿਹੜਾ ਉਹਨੇ ਮੁੜ ਕੇ ਬਾਜ ਕੁੱਟਿਆ ਵੀ ਆ ਵਰਦੀ ਪਾੜੀ ਆ ਉਸ ਵੰਦ ਦੇ ਵਿੱਚ ਆਪਾਂ ਆਏ ਆਂ ਵੀ ਜੇਕਰ ਦੇਖੋ ਸਾਡੀ ਸੁਰੱਖਿਆ ਕਰਨ ਨੂੰ ਪੁਲਿਸ ਮੁਲਾਜ਼ਮ ਜੇਕਰ ਜਿਹੜੇ ਸਾਡੀ ਸੁਰੱਖਿਆ ਕਰਦੇ ਇਹ ਸੁਰੱਖਿਅਤ ਨਹੀਂਗੇ ਤੇ ਮਤਲਬ ਮੈਂ ਤਾਂ ਇਹ ਸਮਝਦਾ ਵੀ ਲੋਕੀ ਆਵਾਜ਼ ਨਹੀਂ ਇਸ ਗੱਲ ਠਾਰਾ ਲੋਕਾਂ ਨੂੰ ਗੱਲ ਚੱਕਣੀ ਚਾਹੀਦੀ ਆ ਕਿ ਜੇਕਰ ਸਾਡੀ ਜਿਹੜੀ ਪੁਲਿਸ ਹੈ ਜੇਕਰ ਇਹ ਸੁਰੱਖਿਅਤ ਨਹੀਂ ਇਹਨਾਂ ਤੇ ਹਮਲਾ ਹੋ ਸਕਦਾ ਆ ਤੇ ਆਮ ਵਿਅਕਤੀ ਕੀ ਕਰੂਗਾ ਇੱਕ ਪੰਜਾਬ ਦੇ ਵਿੱਚ ਪਿਛਲੇ 10-12 ਸਾਲ ਤੋਂ ਇੱਕ ਅਧਹਾਕੇ ਦੇ ਉੱਤੋਂ ਜਿਹੜੇ ਮੇਜਰ ਕਰਾਈਮਸ ਹੈਗੇ ਆ ਉਹਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਬਾਹਰਲੇ ਸਟੇਟਸ ਦੇ ਲੋਕਾਂ ਦਾ ਹੱਥ ਹੈਗਾ ਆ ਕੀ ਇਸ ਤਰ੍ਹਾਂ ਦਾ ਲੱਗਦਾ ਕੋਈ ਜਿਹੜੀ ਕ੍ਰिएशन ਆ ਇਥੋਂ ਵੀ ਡਿਵੈਲਪ ਹੋ ਸਕਦੀ ਆ ਬਿਲਕੁਲ ਤੁਸੀਂ ਦੇਖੋ ਵੀ ਅੱਗੇ ਥੋੜੇ ਦਿਨਾਂ ਤੱਕ ਤੁਸੀਂ ਦੇਖ ਲਿਓ ਇਹ ਗੱਲ ਤੁਸੀਂ ਆਨ ਰਿਕਾਰਡ ਦੇਖ ਲਿਓ ਵੀ ਅੱਜ ਤੋਂ 6 ਮਹੀਨੇ ਸਾਲ ਬਾਅਦ ਇਹ ਬੰਦੇ ਹੁਣ ਦੇਖੋ ਉੱਥੇ ਦੋ ਬੰਦੇ ਨੇ ਮਾਰ ਦਿੱਤੇ ਸੀ ਨਾ ਚੰਡੀਗੜ੍ਹ ਦੇ ਲਾਗੇ ਹੁਣ ਜਿਸ ਜੋ ਗਾਮ ਹਾਲ ਬਣ ਰਿਹਾ ਆ ਜੋ ਬਿਹਾਰ ਯੂਪੀ ਦੇ ਵਿੱਚ ਆਮ ਗੁੰਡਾਗਰਦੀ ਹੁੰਦੀ ਸੀ ਥਾਂ ਥਾਂ ਪੰਜ ਮਾਰਦੇ ਚਾਰ ਮਾਰਦੇ ਉਹ ਪੰਜਾਬ ਦੇ ਵਿੱਚ ਨਿਤ ਦਿਨ ਇਹ ਕੰਮ ਚੱਲੂਗਾ ਹੁਣ ਕਿਉਂਕਿ ਇੱਥੇ ਜਿਹੜੇ ਪ੍ਰਵਾਸੀ ਬਾਹਰੋਂ ਬਹੁਤ ਜ਼ਿਆਦਾ ਆ ਚੁੱਕੇ ਆ ਤੇ ਸਾਡੇ ਜਿਸ ਤਰ੍ਹਾਂ ਪੰਜਾਬੀ ਬੰਦਾ ਜਿਹੜਾ ਹਰਿਆਣਾ ਹਿਮਾਚਲ ਰਾਜਸਥਾਨ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਸਾਡੇ ਪੰਜਾਬ ਦੇ ਜਿਹੜਾ ਮਰਜ਼ੀ ਬਣਾ ਟਿਕਟ ਲੈ ਕੇ ਆ ਕੇ ਇੱਥੇ ਜ਼ਮੀਨ ਖਰੀਦ ਲਵੇ ਇੱਕ ਪੰਜਾਬ ਤੋਂ ਬਾਹਰ ਕਿੰਨੇ ਦੇ ਬੰਦਿਆਂ ਨੂੰ ਰਾਜਨੀਤਿਕ ਸ਼ੈ ਜਿਹੜੀ ਮਿਲਦੀ ਆ ਕਿੰਨਾ ਮੰਨਦੇ ਆ ਤੁਸੀਂ ਦੇਖੋ ਰਾਜਨੀਤਿਕ ਸ਼ੈ ਆ ਹੁਣਾ ਵੋਟਾਂ ਦੇ ਵਿੱਚ ਨਹੀਂ ਖੜੇ ਕਰ ਕਰ ਕੇ ਬੰਦੇ ਚ ਤਾਲਾ ਆ ਠੀਕ ਹੈ ਨਹੀਂ ਜਿਹੜੇ ਸਰਪੰਚ ਜਿਹਾ ਐਮਸੀ ਬਣ ਗਏ ਆ ਗਾ ਸਰਕਾਰਾਂ ਨੂੰ ਤਾਂ ਵੋਟਾਂ ਦੀ ਲੋੜ ਆ ਤੁਸੀਂ ਵੋਟਾਂ ਤੱਕ ਸੀਮਿਤ ਨਾ ਰਹੋ ਕੱਲ ਕੱਲੋਂ ਤੁਹਾਡੇ ਬੱਚੇ ਵੀ ਇੱਥੇ ਰਹਿਣੇ ਆ ਜੇ ਅੱਜ ਤੁਸੀਂ ਵੋਟਾਂ ਤੱਕ ਸੀਮਿਤ ਹੋ ਗਏ ਕੱਲੋਂ ਗੱਲ ਜਦੋਂ ਤੁਹਾਡੇ ਗਲੇ ਮੈਨੂੰ ਨਹੀਂ ਫੜਨਾ ਆ ਤੇ ਫਿਰ ਉਹ ਬਸ ਚੋਂ ਬਾਹਰ ਵਾਲੀ ਗੱਲ ਹੋਣੀ ਆ ਫਿਰ ਤੁਸੀਂ ਕੀ ਕਰੋਗੇ ਜਿਹੜੀ ਸੁੰਦਰ ਨਗਰ ਵਿੱਚ ਵਾਪਰੀ ਇਹ ਘਟਨਾ ਉਹਦੇ ਬਾਰੇ ਕੀ ਹਾਂਜੀ ਕੀ ਨਾ ਮੈਂ ਬਲਿੰਦਰ ਸਿੰਘ ਖਾਲਸਾ ਦਲ ਖਾਲਸਾ ਤੋਂ ਉਹ ਵਾਈ ਗੁਰੂ ਜੀ ਦਾ ਖਾਲਸਾ ਸ਼੍ਰੀ ਵਾਈ ਗੁਰੂ ਜੀ ਦੇ ਤਹੇ ਮਿਰਜੀ ਜਿਹੜੀ ਇਹ ਘਟਨਾ ਘਟੀ ਹੈ ਜਿਸ ਤਰ੍ਹਾਂ ਸਾਡੇ ਨਾਲ ਭਾਈ ਅਵਤਾਰ ਸਿੰਘ ਸੇਖੋਂ ਜੀ ਖੜੇ ਆ ਹੁਸ਼ਿਆਰਪੁਰ ਪੁਰਹੀਣਾ ਵਿੱਚ ਜੋ ਵੀ ਸੀਨ ਵਾਪਰਿਆ ਇੱਕ ਪੁਲਿਸ ਨਾਲ ਇਹ ਘਟਨਾ ਹੋਈ ਹੈ ਤਾਂ ਆਮ ਬੰਦੇ ਦੇ ਨਾਲ ਤਾਂ ਮੰਨ ਲਓ ਆਮ ਹੋ ਰਿਹਾ ਹੈ ਕੋਈ ਸਰਕਾਰ ਨੂੰ ਇਹਦਾ ਕੋਈ ਫਰਕ ਨਹੀਂ ਹੈਗਾ ਪੁਲਿਸ ਨੂੰ ਵੀ ਸ਼ਾਇਦ ਇਹਨਾਂ ਗੱਲਾਂ ਦਾ ਪਹਿਲਾਂ ਅਹਿਸਾਸ ਨਹੀਂ ਸੀ ਤਾਂ ਹੁਣ ਪੁਲਿਸ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ ਦੂਸਰੀ ਗੱਲ ਇਹ ਹੈ ਵੀ ਜੇ ਪ੍ਰਵਾਸੀ ਨੇ ਕੀਤੀ ਘਟਨਾ ਬਲੋ ਇੱਕ ਪੁਲਿਸ ਕਰਮਚਾਰੀ ਦੇ ਨਾਲ ਕੁੱਟਮਾਰ ਉਹ ਆਇਆ ਤਾਂ ਪੁਲਿਸ ਕਰਮਚਾਰੀ ਤੁਹਾਡੇ ਸਹਿਯੋਗ ਲਈ ਆਏ ਆ ਤੁਸੀਂ ਆਇਆ ਨਾਲ ਜੋ ਬਿਹੇਵ ਕੀਤਾ ਇੱਕ ਬਿਨਾ ਵਰਦੀ ਤੋਂ ਅger ਆਏ ਆ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਏ ਨੂੰ ਕੁੱਟਮਾਰ ਕਰੋ ਜੇ ਕਿਤੇ ਬੰਦਿਆਂ ਦੀ ਜਗ੍ਹਾ ਜਿਹੜੇ ਪ੍ਰਵਾਸੀ ਦੀ ਜਗ੍ਹਾ ਕੋਈ ਸਿੱਖ ਹੁੰਦਾ ਪਗੜੀ ਧਾਰੀ ਕੋਈ ਸਿੱਖ ਹੁੰਦਾ ਇਹ ਕੰਮ ਕਿਸੇ ਸਿੱਖ ਨੇ ਕੀਤਾ ਹੁੰਦਾ ਇਹ ਕਰਮਚਾਰੀ ਦੇ ਨਾਲ ਹੁਣ ਨੂੰ ਮੇਰੇ ਖਿਆਲ ਚ ਐਨਐਸਏ ਕੀ ਧਾਰਾ ਹੋਰ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਾ ਕੇ ਸਿਰਦ ਨਹੀਂ ਆ ਗਈਆਂ ਹੁਣ ਮੈਨੂੰ ਲੱਗਦਾ ਨਹੀਂ ਵੀ ਇਹ ਜਿਹੜੇ ਰੱਖੇ ਹੋਏ ਆ ਅੰਦਰ ਪੁਲਿਸ ਚੁੱਕ ਕੇ ਲੈ ਕੇ ਆਈ ਆ ਇਹਨਾਂ ਨੂੰ ਜੋ ਬੰਦਿਆਂ ਨੇ ਹਰਕਤ ਕੀਤੀ ਆ ਕੋਈ ਜੁੱਤੀ ਵਰੇਡ ਇਹਨਾਂ ਦੇ ਮਤਲਬ ਕਿ ਜਦ ਸਾਡੇ ਸਾਹਮਣੇ ਇਹਨਾਂ ਨੂੰ ਲਿਆਂ ਤਾਂ ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਸਾਡੇ ਜਿਹੜੇ ਭਾਈ ਪੰਜਾਬ ਪੁਲਿਸ ਦੇ ਨਾਲ ਇੰਨਾ ਕੁਝ ਕਰ ਸਕਦੇ ਤਾਂ ਆਮ ਬੰਦੇ ਦਾ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਆ ਤਾਂ ਹਮੇਸ਼ਾ ਇਹ ਚੀਜ਼ ਦਾ ਪਰਦਾ ਪਾ ਕੇ ਸਰਕਾਰਾਂ ਰੱਖਦੀਆਂ ਆ ਪਰ ਹੁਣ ਸਰਕਾਰ ਦੇ ਵੀ ਕੰਨ ਖੁੱਲਣੇ ਚਾਹੀਦੇ ਆ ਜੇ ਪੰਜਾਬ ਪੁਲਿਸ ਨੂੰ ਇਹ ਹੱਥ ਪਾ ਸਕਦੀ ਆ ਤਾਂ ਆਮ ਬੰਦੇ ਦੇ ਵਸਦੀ ਗੱਲ ਨਹੀਂ ਆ ਮੰਗ ਕੀ ਕਰਦੇ ਬਸ ਮੰਗ ਤਾਂ ਸਰ ਇਹ ਕਰਦੇ ਇਹਨਾਂ ਨੂੰ ਇੱਕ ਜਿਸ ਤਰ੍ਹਾਂ ਆਪਣੇ ਬਾਬਾ ਜੀ ਉਹਨਾਂ ਨੇ ਗੱਲ ਕਹੀ ਹੈ ਵੀ ਜਿਹੜੇ ਅੱਜ ਤੋਂ 10 20 ਸਾਲ ਪੁਰਾਣੇ ਕੋਈ ਪ੍ਰਵਾਸੀ ਰਹਿ ਰਹੇ ਹਨ ਉਹਨਾਂ ਨੂੰ ਤਾਂ ਆਪਣੀ ਦੇਖ ਕੇ ਇੱਥੇ ਰਹਿਣ ਦਾ ਦਿੱਤਾ ਜਾਵੇ ਮੌਕਾ ਉਸ ਤੋਂ ਬਾਅਦ ਜਿਹੜੇ ਕੋਈ ਨਵਾਂ ਆਉਂਦਾ ਆ ਆਧਾਰ ਕਾਰਡ ਬਣਦਾ ਆ ਆਧਾਰ ਕਾਰਡ ਅੱਜ ਇੱਥੇ ਦਾ ਕੱਲੂ ਕਿਤੇ ਦਾ ਆ ਕੋਈ ਵੀ ਇਦਾਂ ਦੀ ਘਟਨਾ ਘੜਦੀ ਦਾ ਆਧਾਰ ਕਾਰਡ ਕੋਈ ਵੈਲਿਡ ਨਹੀਂ ਹੈ ਇਹਨਾਂ ਨੂੰ ਇੱਥੋਂ ਵੱਲੋਂ ਤੋੜ ਦੇਣਾ ਚਾਹੀਦਾ ਕਿਨਾਰਾ ਖਾਲਸਾ ਜੀ ਵਾਇਕੂ ਜੀ ਫਤਿਹ ਕਿਸਾਨ ਜਥੇਬੰਦੀ ਅਵਤਾਰ ਸਿੰਘ ਸਿੱਖੋ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਇਹ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਤੇ ਦੂਜੇ ਪਾਸੇ ਸਵਾਲ ਇਹ ਆ ਕੇ ਖੜਾ ਹੋ ਜਾਂਦਾ ਕਿ ਅੱਜ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗੇ ਅਸੀਂ ਪੰਜਾਬ ਵਾਸੀ ਜਿਹੜੇ ਸਾਡੇ ਵੀਰ ਨੇ ਅਸੀਂ ਸੇਫ ਨਹੀਂ ਰਹਿ ਗਏ ਸੇਫ ਕਿਉਂ ਨਹੀਂ ਰਹਿ ਗਏ ਕਿ ਪੰਜਾਬ ਨੂੰ ਅੱਜ ਇਹਨਾਂ ਨੇ ਮਿੰਨੀ ਜੁਪੀ ਬਣਾ ਕੇ ਖੜਾ ਕਰ ਦਿੱਤਾ ਇਸ ਮਿੰਨੀ ਜੁਪੀ ਦੇ ਵਿੱਚ ਜਿੰਨਾ ਅਸਲਾ ਪੰਜਾਬ ਦੇ ਵਿੱਚ ਨਜਾਇਜ਼ ਆਇਆ ਇਹ ਸਾਰਾ ਇਸ ਪ੍ਰਵਾਸੀ ਮਜ਼ਦੂਰ ਜਿਹੜੇ ਆ ਜਿਹੜਾ ਨੂੰ ਆਪਾਂ ਭਈਏ ਕਹਿ ਲੈਨੇ ਆ ਇਹ ਸਾਰੀ ਉਹਨਾਂ ਦੀ ਦੇਣ ਆ ਤੇ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਰਾਵੋ ਹੁਣ ਜਾਗ ਪੋ ਜੇ ਅਸੀਂ ਹੁਣ ਵੀ ਨਾ ਜਾਗੇ ਨਾ ਤਾਂ ਇਹ ਕੱਲ ਨੂੰ ਸਾਡੀਆਂ ਪੱਗਾਂ ਵੀ ਲੈ ਜਾਣਗੇ ਸਾਡੀਆਂ ਇੱਜ਼ਤਾਂ ਵੀ ਰੋਲ ਦੇਣਗੇ ਫਿਰ ਜਦੋਂ ਅਸੀਂ ਬੋਲਾਂਗੇ ਅਸੀਂ ਉਠਾਂਗੇ ਤਾਂ ਫਿਰ ਸਾਡੀ ਕਿਸੇ ਨੇ ਨਹੀਂ ਸੁਣਨੀ ਪਿੰਡਾਂ ਦੇ ਵਿੱਚੋਂ ਇਹਨਾਂ ਦੀਆਂ ਵੋਟਾਂ ਕੱਟ ਦਿਓ ਔਰ ਜਿਹੜੇ ਲੋਕ ਵੋਟਾਂ ਦੀ ਖਾਤਰ ਪਿੰਡਾਂ ਦੇ ਵਿੱਚ ਆਪਣਾ ਇਹ ਸਿਆਸਤੀ ਜਾਲ ਬੁਣ ਰਹੇ ਨੇ ਸਿਆਸਤ ਦਾ ਜਾਲ ਉਸੇ ਜਾਲ ਦੇ ਵਿੱਚ ਅਸੀਂ ਆ ਕੇ ਡਿੱਗ ਜਾਾਂਗੇ ਤੇ ਸਾਡੇ ਤੋਂ ਬਾਹਰ ਨਿਕਲਿਆ ਨਹੀਂ ਜਾਣਾ ਵੱਧ ਤੋਂ ਵੱਧ ਇਹਨਾਂ ਲੋਕਾਂ ਦਾ ਬਾਈਕਾਟ ਕਰੋ ਇਹਨਾਂ ਦੇ ਉੱਪਰ ਨਿਗਾਹ ਰੱਖੋ ਕਿਉਂਕਿ ਪੰਜਾਬ ਦੀ ਜਵਾਨੀ ਨੂੰ ਢਾਹ ਲਾਉਣ ਦੇ ਲਈ ਇੱਕ ਬਹੁਤ ਵੱਡਾ ਪ੍ਰੋਪਗੈਂਡਾ ਚੱਲ ਰਿਹਾ ਉਹ ਪ੍ਰੋਪੋਗੈਂਡਾ ਕੱਲ ਤੁਹਾਡੇ ਘਰ ਵੀ ਆ ਕੇ ਖੜਾ ਹੋ ਜਾਣਾ ਆਪਣੇ ਆਪ ਨੂੰ ਬਚਾਓ ਆਪਣੇ ਆਪ ਨੂੰ ਖੜੇ ਕਰੋ ਤਾਂ ਕਿ ਅਸੀਂ ਇਹਨਾਂ ਜਿਹੜੇ ਲੋਕਾਂ ਨੂੰ ਅनाथ ਪਾਈ ਜਾ ਸਕੇ ਤੇ ਮੈਂ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਕਿ ਜਿੰਨਾ ਵੀ ਸਖਤ ਤੋਂ ਸਖਤ ਐਕਸ਼ਨ ਪੂਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲੈ ਸਕਦੇ ਹੋ ਤੁਸੀਂ ਲਓ ਜਿਹੜੇ ਇਸ ਵੀਡੀਓ ਨੂੰ ਵੱਡੇ ਅਧਿਕਾਰੀ ਸੁਣਨਗੇ ਆਪਾਂ ਉਹਨਾਂ ਦੇ ਪਾਸ ਵੀ ਆਪਣੀ ਅਪਰੋਚ ਲੈ ਕੇ ਜਾਵਾਂਗੇ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਕੋਈ ਇਹੋ ਜਿਹਾ ਕੋਈ ਕਾਨੂੰਨ ਲਾਗੂ ਕਰ ਲੋ ਜਾਂ ਕੋਈ ਇਦਾਂ ਦਾ ਸਿਸਟਮ ਬਣਾ ਲਓ ਕਿ ਜਿਹੜੀ ਇਹਨਾਂ ਨੂੰ ਆਪਾਂ ਵੱਡੀ ਨੱਥ ਜਿਹੜੀ ਪਾ ਕੇ ਆਉਣ ਵਾਲੇ ਸਮੇਂ ਤੇ ਜਿਹੜੀਆਂ ਘਟਨਾਵਾਂ ਹੋਣੀਆਂ ਸੀ ਉਹਨਾਂ ਨੂੰ ਰੋਕ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਥਾਣਾ ਪੂਰੇ ਮਾਟੋਂ ਵਿੱਚ ਪੈਂਦੇ ਸੁੰਦਰ ਨਗਰ ਵਿੱਚ ਜੁੜਾ ਹੋਇਆ ਹੈ ਵਿੱਚ ਜਿਹੜਾ ਇੱਕ ਕਾਰਨ ਹੋਇਆ ਹੈਗਾ ਪੁਲਿਸ ਤੇ ਹਮਲਾ ਉਹਦੇ ਸੰਬੰਧੀ ਕਾਰਵਾਈ ਪੁਲਿਸ ਨੇ ਮਲ ਨੂੰ ਆਪਣੀ ਕਰ ਦਿੱਤੀ ਆ ਇੱਕ ਜਿਹੜਾ ਪੁਲਿਸ ਮੁਲਾਜ਼ਮ ਤੇ ਅਟੈਕ ਹੋਇਆ ਉਹਦੇ ਵੀ ਮੁਕਦਮਾ ਦਰਜ ਹੋਇਆ ਹੈ